ਲੇਕਿਨ ਅੱਜ ਸਰਕਾਰ ਵੱਲੋਂ, ਵਿਭਾਗ ਵੱਲੋਂ ਪੂਰਾ ਧਿਆਨ ਜਿਹੜਾ ਆ ਉਹ ਐਜੂਕੇਸ਼ਨ ਵੱਲ ਪਾਸੇ ਹੈ। ਹੋ ਸਕਦਾ ਤੁਹਾਨੂੰ ਇਹ ਵੀ ਨਾ ਪਤਾ ਹੋਵੇ ਕਿ ਅੱਜ ਸਕੂਲ ਵਿੱਚ ਕਲਰਫੁਲ ਫਰਨੀਚਰ ਹੈ, ਸੁਖਾਵਾਂ ਮਾਹੌਲ ਦੇਣ ਲਈ ਪ੍ਰੋਜੈਕਟਰ ਲੱਗੇ ਨੇ, ਹੁਣ ਬਿਲਕੁਲ ਚੰਗੀ ਪੜ੍ਹਾਈ ਹੋਣ ਲਈ ਪੂਰੇ ਅਧਿਆਪਕਾਂ ਦੀ, ਕੁਆਲੀਫਾਈਡ ਅਧਿਆਪਕਾਂ ਦੀ ਭਰਪੂਰ ਸਪਲਾਈ ਹੈ। ਕਿਤਾਬਾਂ ਕੋਈ ਬਾਜ਼ਾਰੋਂ ਨਹੀਂ ਖਰੀਦਣੀ ਪੈਂਦੀਆਂ, ਪੂਰੀਆਂ ਮੁਫਤ ਮਿਲਦੀਆਂ ਨੇ। ਕੋਈ ਵਰਦੀ ਬਾਜ਼ਾਰੋਂ ਨਹੀਂ ਲੈਣੀ ਪੈਂਦੀ, ਸਾਰੀ ਵਰਦੀਆਂ ਬੱਚਿਆਂ ਨੂੰ ਫ੍ਰੀ ਹੈ। ਬੱਚਿਆਂ ਨੂੰ ਅਗਰ ਕੋਈ ਸਾਡੇ ਜ਼ਿਲ੍ਹੇ ਦੇ ਮੁੱਖ ਅਧਿਕਾਰੀ, ਪਰਮ ਅਧਿਕਾਰੀ, ਸਭ ਤੋਂ ਉੱਚ ਅਧਿਕਾਰੀ, ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਸਿੱਖਿਆ, ਉਹਨਾਂ ਦੇ ਨਾਲ ਮਾਨਯੋਗ ਉਪ ਜ਼ਿਲ੍ਹਾ ਸਿੱਖਿਆ ਅਫਸਰ, ਬਲਾਕ ਦੇ ਪ੍ਰਾਇਮਰੀ ਐਜੂਕੇਸ਼ਨ ਅਫਸਰ, ਬਲਾਕ ਨੋਡਲ ਅਫਸਰ, principal, D S M, C S T, head teacher, school ਅਧਿਆਪਕ ਔਰ ਪਿਆਰੇ ਪਿਆਰੇ ਬੱਚੇ, ਆਪ ਜੀ ਨੂੰ ਇਹ ਗੁਜ਼ਾਰਿਸ਼ ਕਰਨ ਆਏ ਨੇ ਕਿ ਸਾਡੇ ਸਰਕਾਰੀ ਸਕੂਲਾਂ ਵਿੱਚ ਇੱਕ ਵਾਰੀ ਆ ਕੇ ਵੇਖੋ। ਤੁਸੀਂ ਇੱਕ ਕੱਪ ਚਾਹ ਪੀ ਕੇ ਵੇਖੋ ਸਾਡੇ ਨਾਲ। ਤੁਸੀਂ ਅੰਦਰ ਆਓਗੇ ਤੇ ਪੁਰਾਣੇ ਸਕੂਲ ਦੀ ਜਿਹੜੀ ਤੁਹਾਡੀ ਇਮੇਜ ਬਣੀ ਹੋਈ ਹੈ ਉਹ ਜੋ ਅੱਜ ਹੈ ਉਹਦੇ ਵਿੱਚ
ਕੋਆਰਡੀਨੇਟਰ ਸੰਜੀਵ ਮੰਮੀ, ਸਾਰੇ ਹੀ ਇਸ ਬਲਾਕ ਦੇ ਸੀਐਸਟੀ ਅਧਿਆਪਕ, ਵਿਦਿਆਰਥੀ ਅਤੇ ਇਸ ਕਸਬੇ ਦੇ ਗਰੋਟੇ ਦੇ ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ, ਅੱਜ ਤੁਹਾਡੇ ਦੁਆਰ ਦੇ ਉੱਤੇ ਪੰਜਾਬ ਸਰਕਾਰ ਤੇ ਸਕੂਲ ਸਿੱਖਿਆ ਵਿਭਾਗ ਵੱਲੋਂ ਜੋ ਜੋ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਸਕੂਲਾਂ ਦੇ ਵਿੱਚ, ਉਹਨਾਂ ਬਾਰੇ ਜਾਣਕਾਰੀ ਦੇਣ ਲਈ ਇੱਕ ਰੈਲੀ ਕੱਢੀ ਜਾ ਰਹੀ ਹੈ।
ਸਾਡੇ ਬਲਾਕ ਦੇ ਨੋਡਲ ਅਫਸਰ ਔਰ ਡਿਸਟ੍ਰਿਕਟ ਸਮਾਰਟ ਸਕੂਲ ਮੈਂਟਰ ਔਰ ਬਲਾਕ ਦੇ ਬਲਾਕ ਪ੍ਰਾਇਮਰੀ ਅਫਸਰ ਔਰ ਸਾਡੇ ਸਕੂਲ ਦੇ ਵਿਦਿਆਰਥੀ ਅਤੇ ਅਧਿਆਪਕ, ਮੈਂ ਸਾਰੇ ਹੀ ਘਰੋਟਾ ਇਲਾਕਾ ਨਿਵਾਸੀਆਂ ਨੂੰ
ਔਰ ਇਸ ਰੈਲੀ ਦੀ ਸ਼ੁਰੂਆਤ ਜਿਹੜੀ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਬੀਪੀਓ ਸਾਹਿਬਾਂ ਜਿਹੜੇ ਹੈਗੇ ਆ ਅਹ, ਪੰਕਜ ਅਰੋੜਾ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਇਸ ਬਲਾਕ ਨੇ ਕੱਢੀ ਹੈ।
ਅਪੀਲ ਕਰਨਾ ਚਾਹੁੰਦਾ ਹਾਂ ਕਿ ਅੱਜ ਅਸੀਂ ਇਹ ਜਿਹੜੀ ਰੈਲੀ ਕੱਢ ਰਹੇ ਹਾਂ, ਇਸ ਦਾ ਮੁੱਖ ਮੰਤਵ ਜਿਹੜਾ ਹੈ ਉਹ ਇਹ ਹੈ ਕਿ
ਔਰ ਇਹਦਾ ਮੁੱਖ ਮੁੱਖ ਮਕਸਦ ਜਿਹੜਾ ਹੈ ਤੁਹਾਨੂੰ ਸਾਰਿਆਂ ਨੂੰ ਜਾਗਰੂਕ ਕਰਨਾ ਹੈ।
ਆਪਾਂ ਸਾਰੇ ਜਿਹੜੇ ਸਾਡੇ ਛੋਟੇ ਬੱਚੇ ਨੇ, ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਈਏ,
ਜੇ ਆਪਾਂ ਗੱਲ ਕਰੀਏ ਸਕੂਲਾਂ ਦੀ ਤੇ ਸਰਕਾਰੀ ਸਕੂਲਾਂ ਦੀ ਨੁਹਾਰ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਬਹੁਤ ਬਦਲੀ ਹੈ।
ਕਿਉਂਕਿ ਇਹ ਜ਼ਰੂਰੀ ਵੀ ਹੈ ਬੱਚਿਆਂ ਦੇ ਚੰਗੇ ਭਵਿੱਖ ਲਈ ਔਰ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਚੰਗੇ ਦੇਸ਼ ਦੇ ਨਾਗਰਿਕ ਬਣਾਉਣ ਵਾਸਤੇ ਜੋ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਦਿੱਤੀ ਜਾ ਰਹੀ ਹੈ,
ਹੁਣ ਸਕੂਲਾਂ ਦੇ ਵਿੱਚ ਕਲਰਫੁਲ ਫਰਨੀਚਰ ਨੇ, ਹੁਣ ਸਕੂਲਾਂ ਦੇ ਵਿੱਚ ਸਮਾਰਟ ਐਲਈਡੀਜ਼ ਨੇ, ਹੁਣ ਸਕੂਲਾਂ ਦੇ ਵਿੱਚ ਪ੍ਰੋਜੈਕਟਰ ਲੱਗੇ ਨੇ, ਸਕੂਲਾਂ ਦੇ ਵਿੱਚ ਵਰਦੀਆਂ, ਕਿਤਾਬਾਂ, ਵਜ਼ੀਫੇ, ਹਰ ਤਰ੍ਹਾਂ ਦੀਆਂ ਸੁਵਿਧਾਵਾਂ ਜਿਹੜੀਆਂ ਸਕੂਲਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ।
ਉਹ ਬਹੁਤ ਹੀ ਵਧੀਆ ਹੈ
ਤੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਆਵਾਹਨ ਕਰਦਾ ਕਿ ਆਓ ਆਪਣੇ ਤੁਹਾਡੇ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਾਓ, ਕਿਉਂਕਿ ਸਕੂਲਾਂ ਦੇ ਵਿੱਚ ਕੋਈ ਵੀ ਫੀਸ ਨਹੀਂ ਹੈ।
ਔਰ ਤੇ ਕੁਆਲਿਟੀ ਐਜੂਕੇਸ਼ਨ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ, ਕਿਉਂਕਿ ਸਾਡੀ ਜਿਹੜੀ ਸਰਕਾਰ ਹੈ ਉਹ ਚਾਹੁੰਦੀ ਹੈ ਕਿ ਸਾਡੇ ਜਿਹੜੇ
ਅੱਠਵੀਂ ਤੱਕ ਸਾਰੀ ਦੀ ਸਾਰੀ ਪੜ੍ਹਾਈ ਫ੍ਰੀ ਹੈ।
ਇੱਥੋਂ ਤੱਕ ਕਿ ਜਿਹੜੇ ਅਧਿਆਪਕ ਹੈ, ਸਭ ਤੋਂ ਵੱਡੀ ਜਿਹੜੀ ਸਾਡੀ ਅਸੈਟ ਹੈ ਸਕੂਲਾਂ ਦੀ, ਉਹ ਸਾਡੇ ਅਧਿਆਪਕ।
ਵਿਦਿਆਰਥੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੇ ਨਾਗਰਿਕ ਬਣਨ, ਕਾਮਯਾਬ ਮਨੁੱਖ ਜਿਹੜੇ ਆ ਬਣ ਕੇ ਉੱਭਰਨ।
ਔਰ ਸਾਡੇ ਅਧਿਆਪਕ ਬਹੁਤ ਹੀ ਮਿਹਨਤੀ, ਤਜਰਬੇਕਾਰ, ਡਬਲ ਐਮਏ ਬੀਐਡ, ਦੋ ਦੋ ਤਿੰਨ ਤਿੰਨ ਟੈਸਟ ਪਾਸ ਕਰਕੇ ਉਹ ਅਧਿਆਪਕ ਬਣੇ ਆ ਔਰ ਅੱਛੀ ਕਾਬਲੀਅਤ ਰੱਖਦੇ ਆ।
ਸੋ ਕਿਉਂਕਿ ਜਿਹੜੇ ਸਾਡੇ ਅਧਿਆਪਕ ਨੇ ਸਰਕਾਰੀ ਸਕੂਲਾਂ ਦੇ ਵਿੱਚ, ਉਹ ਬਹੁਤ ਹੀ ਕੁਆਲੀਫਾਈਡ ਨੇ।
ਔਰ ਤੁਹਾਡੇ ਬੱਚਿਆਂ ਦੇ ਚੰਗੇ ਨਿਰਮਾਣ ਲਈ, ਚੰਗੇ ਵਿਅਕਤੀਗਤ ਨਿਰਮਾਣ ਲਈ ਉਹਨਾਂ ਉਹ ਇੱਕ ਅਹਿਮ ਭੂਮਿਕਾ ਨਿਭਾ ਰਹੇ ਆ।
ਉਹਨਾਂ ਨੇ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜਿਹੜੀਆਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਹੈ ਇੱਕ ਅਧਿਆਪਕ ਨੂੰ, ਉਹ ਕੋਰਸ ਕੀਤਾ ਹੋਇਆ, ਔਰ ਉਹਨਾਂ ਦੀਆਂ ਸਾਲ ਦੇ ਵਿੱਚ ਤਕਰੀਬਨ ਦੋ ਟ੍ਰੇਨਿੰਗ ਜਿਹੜੀਆਂ ਨੇ ਹਰ ਸਾਲ ਲੱਗਦੀਆਂ ਨੇ, ਜਿਹਦੇ ਵਿੱਚ ਨਵੀਆਂ ਟੈਕਨੀਕਸ ਜਿਹੜੀਆਂ ਨੇ ਉਹ ਦੱਸੀਆਂ ਜਾਂਦੀਆਂ ਨੇ ਕਿ ਵਿਦਿਆਰਥੀਆਂ ਦੇ ਨਾਲ ਕਿਵੇਂ ਆਪਾਂ ਡੀਲ ਕਰਨਾ।
ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਜਿੱਥੇ ਵੀ ਕਿਤੇ ਪ੍ਰਾਈਵੇਟ ਸਕੂਲ 'ਚ ਪੜ੍ਹ ਰਹੇ ਆ ਜਾਂ ਨਹੀਂ ਪੜ੍ਹ ਰਹੇ, ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ। ਇਹਦੇ ਨਾਲ ਹੀ ਸਰਕਾਰ ਵੱਲੋਂ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਆ। ਸਾਡੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਦੋ ਸਕੂਲ, ਸਕੂਲ ਆਫ ਐਮੀਨੈਂਸ ਭੋਆ ਤੇ ਸਕੂਲ ਆਫ ਐਮੀਨੈਂਸ ਲਮੀਰੀ ਜਿਹੜੇ ਆ ਖੁੱਲੇ ਆ।
ਸੋ ਮੈਂ ਅਪੀਲ ਕਰਦਾ ਹਾਂ ਕਿ ਜੋ ਮੁਫਤ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ ਨੇ ਵਿਦਿਆਰਥੀਆਂ ਨੂੰ, ਕਿਤਾਬਾਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਮਿਡ ਡੇ ਮੀਲ ਦਿੱਤਾ ਜਾ ਰਿਹਾ, ਯੂਨੀਫਾਰਮ ਦਿੱਤੀ ਜਾ ਰਹੀ ਹੈ, ਔਰ ਉਸ ਦੇ ਨਾਲ ਨਾਲ ਚੰਗੀ ਸਿੱਖਿਆ ਜਿਹੜੀ ਹੈ, ਕੁਆਲਿਟੀ ਐਜੂਕੇਸ਼ਨ, ਗੁਣਾਤਮਕ ਸਿੱਖਿਆ, ਉਹ ਸਰਕਾਰੀ ਸਕੂਲਾਂ ਦੇ ਵਿੱਚ ਦਿੱਤੀ ਜਾ ਰਹੀ ਹੈ।
ਸਾਰੇ ਸੈਕੰਡਰੀ ਸਕੂਲਾਂ ਦੇ ਵਿੱਚ ਕੈਂਪਸ ਮੈਨੇਜਰ ਲੱਗੇ ਆ। ਉਹਦੇ ਨਾਲ ਨਾਲ ਸਫਾਈ ਕਰਮਚਾਰੀ ਤੇ ਨਾਲ ਨਾਲ ਸਿਕਿਉਰਿਟੀ ਗਾਰਡ। ਪਹਿਲੀ ਵਾਰੀ ਅਜਿਹਾ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਕਿ ਸਰਕਾਰੀ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਤੈਨਾਤ ਹੈ। ਗੇਟ ਤੇ ਤੁਸੀਂ ਜਾਓ, ਦੋ ਦੋ ਸਿਕਿਉਰਿਟੀ ਗਾਰਡ ਸਾਰੇ ਸਕੂਲਾਂ ਦੇ ਵਿੱਚ ਹੈਗੇ ਆ।
ਤੇ ਜਿਹੜੇ ਪ੍ਰਾਈਵੇਟ ਸੋ ਕਾਲਡ ਪ੍ਰਾਈਵੇਟ ਸਕੂਲ ਨੇ, ਉੱਥੇ ਜਿਹੜੇ ਅਧਿਆਪਕ ਨੇ, ਉੱਥੇ ਸਿਰਫ ਇੱਕੋ ਬਾਹਰ ਲਿਖਿਆ ਹੁੰਦਾ ਕਿ English medium school.
ਸਫਾਈ ਕਰਨ ਵਾਸਤੇ ਸਫਾਈ ਕਰਮਚਾਰੀ ਹੈਗੇ ਆ। ਸੋ ਬਹੁਤ ਸਾਰੀਆਂ ਸੁਵਿਧਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਵੱਲੋਂ ਦਿੱਤੀਆਂ ਜਾਣੀਆਂ। ਔਰ ਇਸ ਵੇਲੇ ਸਰਕਾਰੀ ਸਕੂਲਾਂ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ ਦਾਖਲਿਆਂ ਵਾਸਤੇ।
English medium ਸਰਕਾਰੀ ਸਕੂਲਾਂ 'ਚ ਵੀ ਹੈ,
ਜੇ ਸਕੂਲ ਆਫ ਐਮੀਨੈਂਸ ਦੀ ਗੱਲ ਕਰਾਂ, ਮੈਰੀਟੋਰੀਅਸ ਸਕੂਲਾਂ ਦੀ ਗੱਲ ਕਰਾਂ, ਉੱਥੇ ਦਾਖਲੇ ਵਾਸਤੇ ਐਂਟਰੈਂਸ ਟੈਸਟ ਹੁੰਦਾ, ਉਸ ਟੈਸਟ ਨੂੰ ਪਾਸ ਕਰਕੇ ਹੀ ਬੱਚੇ ਜਿਹੜੇ ਆ ਸਿਲੈਕਟ ਹੁੰਦੇ ਆ।
ਔਰ ਉਹਨਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਅਧਿਆਪਕ ਨੇ ਉਹ ਯੋਗਤਾ ਵੀ ਨਹੀਂ ਰੱਖਦੇ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਵਿਦਿਆਰਥੀ ਦੇ ਨਾਲ ਡੀਲ ਕਿਵੇਂ ਕਰਨਾ। ਉਹਨਾਂ ਨੇ ਉਹ ਕੋਰਸ ਹੀ ਨਹੀਂ ਕੀਤਾ ਹੁੰਦਾ ਇਹ ਕਿ ਬੱਚੇ ਨੂੰ ਪੜ੍ਹਾਉਣਾ ਕਿਵੇਂ ਹੈ।
ਔਰ ਲਾਈਨਾਂ ਲੱਗੀਆਂ, ਬਹੁਤ ਸਾਰੇ ਬੱਚੇ ਉੱਥੇ ਦਾਖਲਾ ਲੈਣਾ ਚਾਹ ਰਹੇ ਆ ਪਰ ਨਹੀਂ ਲੈ ਪਾ ਰਹੇ। ਸਿਰਫ ਸਰਕਾਰੀ ਸਕੂਲਾਂ ਵਾਸਤੇ ਹੀ ਇਹ ਸੁਵਿਧਾਵਾਂ ਹੈਗੀਆਂ।
ਸੋ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵਿਦਿਆ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਵਾਸਤੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਦਾਖਲ ਕਰਾਓ ਔਰ ਆਪਣੇ ਬੱਚੇ ਦਾ ਭਵਿੱਖ ਜਿਹੜਾ ਸੁਰੱਖਿਅਤ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜਿਹੜਾ ਬੱਚਾ ਆ ਕਾਮਯਾਬ ਮਨੁੱਖ ਬਣੇ ਔਰ ਇੱਕ ਚੰਗਾ ਨਾਗਰਿਕ ਜਿਹੜਾ ਬਣ ਕੇ।
ਸੋ ਇੱਕ ਵਾਰੀ ਦੁਬਾਰਾ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ, ਨਗਰ ਵਾਸੀਆਂ ਨੂੰ, ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ। ਤੁਹਾਡੇ ਨੇੜੇ ਜਿਹੜਾ ਵੀ ਸਰਕਾਰੀ ਸਕੂਲ ਹੈਗਾ ਤੇ ਤੁਸੀਂ ਉੱਥੇ ਜਾ ਕੇ ਤੇ ਆਪਣੇ ਬੱਚਿਆਂ ਨੂੰ ਦਾਖਲ ਕਰਾਓ ਤੇ ਸਰਕਾਰ ਦੀਆਂ ਸੁਵਿਧਾਵਾਂ ਦਾ ਫਾਇਦਾ ਲਓ। Thank you.